ਤੇ
ਹਾਂਜੀ ਗਾਇਸ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਵੱਜ ਚੁੱਕੇ ਨੇ, ਕਿੰਨੇ ਵੱਜ ਗਏ ਹੁਣ?
ग्यारह।
11 ਨਹੀਂ 12 ਵੱਜਣੇ ਵਾਲੇ ਨੇ। ਹੁਣ
ਇੱਧਰ ਵਲੌਗ
साढ़े बारह हो चुके साढ़े बारह।
ਅਸੀਂ ਉੱਠੇ ਆ।
ਹਾਂ
ਹੁਣ ਉੱਠੇ ਆ ਤੇ ਇੱਧਰ ਸਾਫ਼ ਸਫਾਈ ਹੋ ਰਹੀ ਆ। ਪਰਮਵੀਰ ਦੀ ਵਾਰੀ ਸੀਗੀ ਅੱਜ, ਮਤਲਬ ਇਹਦੀ ਵਾਰੀ ਤੇ ਮੈਂ ਕਰਤੀ ਸਫਾਈ, ਅੱਜ ਇਹ ਮੇਰੀ ਵਾਰੀ ਤੇ ਸਫਾਈ ਕਰ ਰਿਹਾ।
ਪਤਾ ਮੈਨੂੰ ਦੋ ਸਾਲ ਦੀ ਪਈ ਆ ਮੇਰੀ ਤੇ ਬਰਫ ਪਰ ਕੇ ਆਉਂਗਾ
ਕਿੰਨਾ ਕਿ ਸਫਾਈ ਕਰਤੀ? ਹੈਂ? ਪਰਮਵੀਰ, ਕਿੰਨੀ ਸਫਾਈ
हाँ?
ਖਤਮ ਹੋਊਗਾ
ਕਰਤੀ ਕਰਤੀ ਹੋ ਗਈ ਸਾਰੀ?
हाँ बस पोचा रह गया पोचा होता ही रह जाएगा।
ਸਾਲ ਰਹਿ ਜੂ ਮੇਰੇ ਕੋਲ ਹਨਾ ਪਿੱਛੇ
ਓਕੇ, ਲਗਾ ਦੇ ਫਿਰ।
हाँ। जो सुंदर लड़कियां फॉलो करना चाहती है करते जरूर।
ਕੁਝ ਨਹੀਂ ਹੋਣਾ ਇਹਦਾ।
ਹਨਾ ਜਸ਼ਨ
ਮੈਂ ਗੱਲ ਹਮ
ਯਾ
हटो ये जल्दी हटो पोचा लगा रहा हूँ।
ਆ
ਇਟਸ ਅ ਜਸ਼ਨ ਜਿਹੜਾ ਹੁਣੀ ਹੁਣੀ ਮੂਵ ਹੋ ਕੇ ਗਿਆ। ਕੋਈ ਰਾਏ ਦੇਣਾ ਚਾਹੋਗੇ ਜਸ਼ਨ?
ਹਾਂ।
ਕੀ ਰਾਏ ਦੇਣਾ ਚਾਹੋਗੇ?
ਇਹੀ ਕਿ ਪਾਗਲਾਂ ਦੇ ਮੱਥੇ ਨਾ ਲੱਗ ਜੇ ਕੋਈ।
ਹਾਏ ਨੌਨਸੈਂਸ ਇਡੀਅਟ ਤੈਨੂੰ ਬੇਇੱਜ਼ਤੀ ਕਰਨ ਨੂੰ ਨਹੀਂ ਕਿਹਾ ਸਾਡੀ।
ਦੇਖੀ ਸਾਡਾ ਸਾਡਾ ਨੂਣ ਖਾ ਕੇ ਸਾਨੂੰ ਹਰਾਮ ਕਰਦਾ
ਇਹ ਇੰਟਰਨੈਸ਼ਨਲ ਬੇਇੱਜ਼ਤੀ ਹੋ ਰਹੀ ਹੈ ਜਿੱਦਾਂ ਕਿੱਦਾਂ ਕਿ ਮੇਰੀ ਤੇ ਆ ਇਹਦੀ ਅਰਸ਼ ਦੀ।
हटो।
ਚੰਗਾ ਰੋਟੀ ਬਣਾਤੀ ਸੀ ਸਾਡੇ ਵਾਸਤੇ ਬਈ। ਰੋਟੀ ਬਣਾਤੀ ਸਾਡੇ ਵਾਸਤੇ।
हाँ।
ਐ ਬੁੱਢੇ ਬਾਲਾ ਗਿੱਲ ਬਾਲਾ ਗਿੱਲਾ ਨਾ ਲਾ ਬਾਲਾ ਗਿੱਲਾ ਨਾ ਪੋਚਾ ਲਾ
ਹਾਂ, ਉੱਚੀ ਬੋਲਿਆ ਕਰੀ, ਤੈਨੂੰ ਸੁਣਦਾ ਨਹੀਂ। ਸੁਣ ਲਿਆ ਕਰ ਉਹਦੀ ਨਾਲੇ। ਚਲੋ ਗਾਇਸ,
तुझे क्या लेना? गंद तो तुम पा रहे हो मैं जहाँ पोचा लगा रहा हूँ वहां पे खड़ के नाच रहे हो तुम्हें ये दिख रहा है?
ਮੈਂ ਰੋਟੀ ਪਾ ਦੇ
ਤੇ ਪੈੜਾਂ ਦੀਆਂ ਨਿਸ਼ਾਨ ਤਾਂ ਹੁੰਦੇ ਹੀ ਨੇ ਬਾਈ।
इसको व्लॉग बनाना है इसको अ, पोचे की कोई कदर नहीं है मतलब।
ਆ ਦੇ ਅੱਜ Paramvir first time ਪੋਚਾ ਲਗਾ ਰਿਹਾ
ਪੰਜਾਬੀ ਬੋਲਿਆ ਕਰ, ਪੰਜਾਬੀ। okay guys, ਅਸੀਂ ਫਰੈਸ਼ ਹੋ ਜਾਈਏ, ਫਿਰ ਅਸੀਂ ਅੱਜ ਜਾਣਾ ਹੈ ਗੁਰਦੁਆਰਾ ਸਾਹਿਬ ਤੇ ਇਹਨੂੰ ਸਫਾਈ ਕਰ ਦਾਂਗੇ।
फर्स्ट टाइम नहीं है मेरा दसवीं बार पोचा लगा रहा हूँ
ਦਸਵੀਂ ਵਾਰ ਬੜੀ ਸਿਆਣੀ ਆ
ਅਰਸ਼, ਇਹ ਤੇਰਾ ਮੂੰਹ ਨਹੀਂ ਸੋਹਣਾ ਵੀ ਤੂੰ ਕੱਲੀ ਦਾਲ ਲੈ ਕੇ ਕੱਲੀ ਖਾ ਜਾਏਂਗੀ। ਇੱਧਰ ਅਸੀਂ ਪੰਜ ਸੱਤ ਜਾਣੇ ਫਿਰਦੇ ਆ।
ਓ ਐਨੀ ਉਹ ਪਈ ਆ ਖਾਲਾ
ਨਾ ਅਸੀਂ ਤਾਂ ਬਈ ਇਹੀ ਖਾਣੀ ਆ, ਇਹੀ ਦਾਲ ਰੱਖ। ਗਾਇ ਸਾਡੀ ਐਵੇਂ ਦਾਲ ਪਿੱਛੇ ਲੜਾਈ ਹੁੰਦੀ ਰਹਿੰਦੀ ਆ। ਕੁੜੀਏ, ਅੱਧੀ ਦਾਲ ਫਰਿੱਜ 'ਚ ਰੱਖੀ ਜਾਵੇ, ਇੰਨੀ ਦਾਲ ਤੈਨੂੰ ਖਾਣ ਦੀ ਇਜਾਜ਼ਤ ਹੈ ਨਹੀਂ।
ਆ ਦੇਖ ਲਾ ਕਿਉਂ ਨਹੀਂ ਇਜਾਜ਼ਤ ਹੈਗੀ ਚੱਲ ਕਿਉਂ ਨਹੀਂ
ਹੈ ਨਹੀਂ ਬਸ। ਰੋਟੀਆਂ ਲਾਤੀਆਂ, ਵੱਧ ਵੱਧ ਲਾਈਆਂ ਨੇ ਪਰਮ ਦੇ ਰੋਟੀਆਂ।
हाँ।
ਕਿ ਦਿਨ ਦੋ ਵਾਲੀਆਂ ਪਈਆਂ ਨੇ, ਕਿੰਨੇ ਦੀ ਕਿੰਨੇ ਦਿਨ ਪੁਰਾਣੀਆਂ ਨੇ ਇਹ ਰੋਟੀਆਂ, ਇਹ ਦੱਸਿਆ ਜਾਵੇ ਮਾੜਾ ਜਿਹਾ।
ਕੋਈ
ਨਹੀਂ ਰੋਟੀ ਨਵੀਂ ਹੈ ਯਾਰ ਪੁਰਾਣੀ ਨਹੀਂ ਹੈ ਤੇ ਆਟਾ
ਮੈਨੂੰ ਤਾਂ ਲੱਗਦਾ ਪੁਰਾਣੀਆਂ ਨੇ ਜਿਹੜੀਆਂ ਐ ਲਵੇਟੀਆਂ ਪਈਆਂ ਨੇ, ਐ ਲਵੇਟਣ ਵਾਲੀ ਤਾਂ ਆਪਣੀ ਹੈ ਨਹੀਂ, ਕੰਮ ਹੈ ਨਹੀਂ, ਫਿਰ ਹੈ ਹੀ ਨਹੀਂ।
ਇਹ ਨਹੀਂ ਹੈ ਤੁਹਾਡੀ।
ਦੋ ਹੀ ਰੋਟੀਆਂ ਨੇ, ਉਹ ਆ ਲੈ ਗਈ।
ਫਿਰ ਫਿਰ ਉਹੀ ਤਾਂ ਉਹਨੇ ਦੋ ਹੀ ਕਿਹਾ ਸੀ ਮੈਂ ਦੋ ਹੀ ਬਣਾਈ ਐਕਸਟਰਾ ਤੇ ਤੈਨੂੰ ਪੁੱਛਿਆ ਨਹੀਂ ਸੀ?
ਤੇ ਮੇਰੀਆਂ ਬਈ ਕੀ?
ਇਹਨੂੰ ਦੇਖ ਮੈਨੂੰ ਚੈੱਕ ਝੂਠ ਨਹੀਂ ਮੈਂ ਰੋਟੀ ਨੂੰ ਪੁੱਛੀ ਸੀ ਨਾ।
ਤੂੰ ਹਾਂ ਨਹੀਂ ਹਾਂ ਇਹਨੇ ਹਾਂ ਨਹੀਂ ਕਹੀ ਕਹਿੰਦੀ ਹਾਂ
ਇਹਨੇ ਸਿੱਧਾ ਕਿਹਾ ਵੀ ਮੈਂ ਤਾਂ ਸੌਂਗੀ ਹੁਣ ਉੱਠ ਗਈ ਵਲੌਗ ਬਣਾਣਾ ਆ ਜਾ ਪਰਮਵੀਰ ਵੀਰੇ ਵਲੌਗ ਬਣਾਣੇ ਆ ਅਸੀਂ।
ਠੀਕ ਆ ਠੀਕ ਆ, ਚੱਲ ਕੋਈ ਨਾ, ਮੈਂ ਆਪੇ ਬਣਾ ਲੂੰਗੀ। ਦਾਲ ਪਈ ਆ, ਦਾਲ ਛੱਡ ਦੀ ਕੁੜੀਏ।
ਦਾਲ ਖਾ ਨਾ ਖਾ ਲਈ
ਕੰਮ ਤੇ ਚੱਲ ਸਰ। ਹਾਂ।
ਹਾਂਜੀ ਗਾਇਸ, ਤੇ ਹੁਣ ਵੱਜੇ ਨੇ 3:30 ਸ਼ਾਮ ਦੇ ਤੇ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਥੋੜੀ ਮੋਟੀ Grocery ਕਰਨ, ਕਿਉਂਕਿ ਸਾਡੀ Grocery ਰੋਜ਼ ਹੀ ਮੁੱਕੀ ਰਹਿੰਦੀ ਆ। ਤੇ ਅਰਮਾਨ ਜੀ ਜਾ ਰਹੇ ਸੀਗੇ ਹੁਣ ਕੰਮ ਤੇ, ਤੇ ਇਹ ਕਹਿੰਦੇ ਸਾਡੇ ਨਾਲ ਵਗ ਚੱਲੋ ਤੇ ਵੀ ਰਾਹ ਤੱਕ ਉੱਥੋਂ ਤੱਕ ਸਾਥ ਹੋ ਜਾਊਗਾ ਜਿੱਦਾਂ।
ਯਾ ਯਾ ਯਾ
ਤੇ ਹੁਣ ਅਸੀਂ ਜਾ ਰਹੇ ਹਾਂ, ਅਸੀਂ ਗੁਰਦੁਆਰੇ ਜਾਵਾਂਗੇ ਤੇ ਇਹ ਆਪਦੇ ਕੰਮ। ਹਾਂਜੀ, ਤੇ ਅਸੀਂ ਜਾ ਰਹੇ ਸੀ ਗੁਰਦੁਆਰੇ ਰਾਹ 'ਚ ਇਹਨੂੰ ਆ ਗਿਆ ਆਪਦਾ ਕੰਮ ਯਾਦ।
ਕੰਮ ਖੜ ਜਾ ਕੱਢਾਂ ਮੈਂ ਕੰਮ ਕਰ ਯਾਰ ਆ ਇਹਨਾਂ ਨੂੰ ਕਰਾਉਣਾ।
ਕੀ ਕਰਨ ਜਾ ਰਹੇ ਆ ਆਪਾਂ?
ਐਕਟੀਵੇਟ ਦੋਨਾਂ ਨੂੰ ਹਾਂ
ਬੈਂਕ 'ਚ ਜਾ ਰਹੀ ਹੈ ਇਹ ਆਪਦੇ ਕਾਰਡ ਐਕਟੀਵੇਟ ਕਰਾਉਣ। ਅਸੀਂ ਹੁਣ ਆਏ ਸੀਗੇ ਮਤਲਬ ਇੱਕ ਤਰੀਕ ਹੋ ਗਈ ਸੀ ਜਦੋਂ ਸਾਰੇ ਖਰਚੇ ਸ਼ੁਰੂ ਹੋ ਜਾਂਦੇ ਨੇ।
ਹਾਂ
ਹੁਣ ਅਸੀਂ ਕੰਪਾਸ ਕਾਰਡ ਲੋਡ ਕਰਾਉਣ ਆਏ ਆ ਰਾਤ ਕਰੇ ਸੀ ਪਰ ਹੋਏ ਨਹੀਂ।
ਆ ਦੇਖੋ
ਅਰਮਾਨ ਦੇ ਵਿਚਾਰੀ ਦੇ ਪੈਸੇ ਕੱਟੇ ਗਏ ਪਰ ਲੋਡ ਨਹੀਂ ਹੋਏ।
ਸੱਠ ਉਹ ਉਹ ਵੀ ਗਏ ਕੰਮੋਂ 60 ਡਾਲਰ ਖਰਾਬ
ਉਹ ਵੀ ਗਏ ਹੁਣ ਅਸੀਂ ਇਹਦਾ ਕਾਰਡ ਲੋਡ ਕਰਾ ਕੇ ਹੁਣ ਦੁਬਾਰਾ ਲੋਡ ਕਰਾਉਣ ਜਾ ਰਹੇ ਆ। ਮਤਲਬ ਉਹ ਕੰਮ ਹੋਇਆ ਪਿਆ ਜੀ ਐਸੀ ਜਾਨ ਵਾਲੀ ਆ ਖਰਚੇ ਆਉਣ ਵਾਲੇ ਆ। ਉਹ ਵਾਲਾ ਕੰਮ ਹੋਇਆ ਪਿਆ ਖਰਚੇ ਖਾਲੀ ਹੋ ਖਾਤੇ ਖਾਲੀ ਹੋਏ ਪਏ ਨੇ।
ਯਾ
Grocery ਵੀ ਰੋਜ਼ ਮੁੱਕੀ ਰਹਿੰਦੀ ਆ, ਅੱਜ ਨਾਲੇ Grocery ਕਰਨ ਜਾਣਾ ਮਤਲਬ ਅੱਜ ਸਾਰਾ ਖਰਚਾ। ਸ਼ੁਰੂ ਇੱਕ ਤਰੀਕ ਆ ਜਾਂਦੀ ਹੈ ਸਾਡੇ ਦੌਰੇ ਪੈਣ ਲੱਗ ਜਾਂਦੇ ਨੇ। ਹਨਾ ਅਰਸ਼?
ਹੋਰ
ਇੰਨਾ ਖਰਚਾ ਇੰਨਾ ਖਰਚਾ। ਚਲੋ ਠੀਕ ਹੈ ਅਸੀਂ ਇਹਦੇ ਕਾਰਡ ਲੋਡ ਕਰਾ ਲਈਏ ਫਿਰ ਇਹ ਤੋਂ ਬਾਅਦ ਚੱਲਦੇ ਹਾਂ ਗੁਰਦੁਆਰੇ। ਇਹ ਤੋਂ ਬਾਅਦ ਜਾਵਾਂਗੇ Grocery ਕਰਨ। ਹਾਂਜੀ ਤੇ ਹੁਣ ਅਸੀਂ ਇਹਦਾ ਕਾਰਡ ਐਕਟੀਵੇਟ ਕਰਾ ਲਿਆ।
ਖਰਚਾ ਆਉਂਦਾਗਾ ਯਾ ਤੇ ਸਾਨੂੰ ਇੱਕ ਉੱਥੇ ਵੀ ਬੈਂਕ ਦੇ ਵਿੱਚ ਗੋਰਾ ਮਿਲਿਆ ਹਾਏ ਹਾਏ ਇੰਨੀ ਸੋਹਣੀ ਪੰਜਾਬੀ ਬੋਲਦਾ ਤੇ ਉਹਨੇ ਕਿਹਾ ਜੱਟ ਲਾਈਫ ਬਾਟੀ ਕਹਿੰਦਾ ਸ਼ੁਕਰੀਆ ਧੰਨਵਾਦ ਜੀ ਕਹਿੰਦਾ ਸਤਿ ਸ਼੍ਰੀ ਅਕਾਲ ਵੀ ਬੁਲਾਈ ਸਾਨੂੰ ਉਹਨੇ।
ਅਹ, ਗੋਰਾ ਮਿਲਿਆ। ਜਿਹੜਾ ਮਤਲਬ ਉਹਦੇ ਕੋਲ ਹੀ ਸੀ, ਗਏ ਅਸੀਂ ਇੰਨੀ ਘੈਂਟ। ਬਾਟੀ ਕੱਢੇ ਪਏ ਨੇ ਪੰਜਾਬੀ ਦੇ। ਇੰਨੀ ਵਧੀਆ ਪੰਜਾਬੀ ਬੋਲਦਾ। ਹਾਂ ਧੰਨਵਾਦ ਸਤਿ ਸ੍ਰੀ ਅਕਾਲ। ਜੱਟ ਲਾਈਫ ਕਿਹਾ ਉਹਨੇ ਜੱਟ ਲਾਈਫ। ਅਸੀਂ ਆਖਿਆ ਹਾਂ ਫਿਰ ਕਹਿੰਦਾ ਧੰਨਵਾਦ ਸਤਿ ਸ੍ਰੀ ਅਕਾਲ। ਮਤਲਬ ਕਾਫੀ ਘੈਂਟ ਪੰਜਾਬੀ ਬੋਲੀ ਉਹਨੇ।
ਆਪਾਂ ਵੈਸੇ ਜਾ ਕਿੱਧਰ ਰਹੇ ਆ ਜਾ ਕਿੱਧਰ ਰਹੇ ਆ
ਕੁੜੀਏ ਸਰੀ ਸੈਂਟਰ ਜਾ ਰਹੇ ਆਂਗੇ ਕੰਪਾਸ ਕਾਰਡ ਲੋਡ ਕਰਾਉਣ।
ਸਰੀ ਸੈਂਟਰ ਜਾਣਾ ਤੇ ਫਿਰ
ਹਾਂ ਤੇ ਉਧਰ ਨੂੰ ਜਾਣਾ ਵਾਪਸ ਜਾ ਰਹੇ ਹਾਂ। ਸੌਰੀ ਗਾਇਸ ਥੋੜਾ ਜਿਹਾ ਦਿਮਾਗ ਖਰਚੇ ਦਾ ਕਰਕੇ ਹਿੱਲਿਆ ਪਿਆ ਕਿਉਂਕਿ ਅੱਜ ਖਰਚਾ ਬੜਾ ਹੋਇਆ ਪਿਆ। ਉਹ ਭਰਨਾ ਫਿਕਰ ਲੱਗਿਆ ਪਿਆ ਵੀ ਕਿਵੇਂ ਭਰਾਂਗੇ ਅਰਸ਼ ਕਿਵੇਂ ਭਰਾਂਗੇ?
ਆਏ ਹੋ ਜੂ ਯਾਰ ਰੱਬ ਨੇ ਇੱਥੇ ਲੈ ਤੱਕ ਲਿਆਂਦੇ ਨਾ ਸਭ ਕੁਝ ਹੋ ਜੂਗਾ।
ਹੋ ਜੂਗਾ ਆਪੀ।
ਰੱਬ ਤੇ ਰੱਖ ਵਿਸ਼ਵਾਸ
ਹਾਂ ਪਰ ਮੈਂ ਤੇਰੇ ਪੈਸੇ ਕੱਲ ਨੂੰ ਦਊਂਗੀ।
ਕੋਈ ਨੀ ਕੋਈ ਗੱਲ ਨੀ ਡਨ ਕੋਈ ਟੈਨਸ਼ਨ ਨਹੀਂ
ਠੀਕ ਆ ਚੰਗਾ।
ਚਿਤ ਚੌਂਪਿਓ ਚਪਿਓ ਗਏ ਆਤਮੈ ਸੇਲ।
ਭਾਵ ਕਿ ਚਿੱਤ ਵਿੱਚ ਉਹਦੇ ਹਰੀ ਚੰਦ ਦੇ ਫਿਰ ਉਤਸ਼ਾਹ ਆਇਆ। ਕ੍ਰੋਧਵਾਨ ਹੋ ਕੇ ਉਹਨੇ ਹੱਥ ਵਿੱਚ ਜਿਹੜਾ ਸੀ ਫਿਰ ਨੇਜਾ ਫੜ ਲਿਆ।
ਸਾਵਲ ਚੰਦ ਬੈਰੰ ਬੀਰੰਗ ਨਾਦਲ ਚੰਦ ਧੀਰੰਗ।
ਹਾਂਜੀ ਤੇ ਹੁਣ ਅਸੀਂ ਲੰਗਰ ਛਕ ਰਿਆ ਛਕ ਲਿਆ ਸੀ ਤੇ ਹੁਣ ਅਸੀਂ ਜਾ ਰਹੇ ਹਾਂ ਘਰੇ। ਪਹਿਲਾਂ ਐਵੇਂ ਸੀ ਪਲਾਨ ਵੀ Grocery ਕਰਨ ਜਾਵਾਂਗੇ ਪਰ Grocery ਕਰਨ ਲਈ ਉਹ ਜਿਹੜੇ ਘਰੇ ਮੁੰਡੇ ਬੈਠੇ ਆ ਉਹਨਾਂ ਨੂੰ ਫੋਨ ਲਾਇਆ ਸੀ ਉਹ ਆਏ ਨਹੀਂ ਅਸੀਂ ਆਖਿਆ ਅਸੀਂ ਵੀ ਨਹੀਂ ਲਿਆਉਂਦੇ ਚੱਕ ਕੇ। ਤਾਂ ਹੁਣ ਅਸੀਂ ਖਾਲੀ ਹੱਥ ਮੁੜ ਰਹੇ ਹਾਂ ਘਰੇ ਕੁਝ ਵੀ ਨਹੀਂ ਹੈਗਾ ਖਾਣ ਨੂੰ ਤੜਕੇ ਨੂੰ।
ਯੈਸ ਮੈਂ ਹੁਣ ਮੈਂ ਪਹਿਲਾਂ ਤਿੰਨ ਵਾਰ ਮੈਂ ਪਹਿਲਾਂ ਤਿੰਨ ਵਾਰੀ ਟਾਈਮ Grocery ਲੈ ਕੇ ਗਈ ਉਹ ਵੀ ਕੱਲੀ ਕੋਈ ਨਹੀਂ ਗਿਆ ਨਾ ਮਨਪ੍ਰੀਤ ਵੀ ਨਹੀਂ ਗਈ ਮੇਰੇ ਨਾਲ ਤੇ ਮੈਂ ਕੱਲੀ ਇੰਨੀ ਭਾਰ ਚੱਕਣਾ ਸੌਖਾ ਨਹੀਂ ਸੋ that's why ਹਾਂ ਵੀ ਮੈਂ ਕਿਹਾ ਕਹਿਣੀ ਹੁੰਦੀ ਆ ਮੈਂ ਉਦਣ ਉਦਣ ਖੁਸ਼ੀ ਕਰੇ ਸੀ ਮੈਂ ਖੁਸ਼ੀ ਨੂੰ ਕਿਹਾ ਮੈਂ ਕਿਹਾ ਖੁਸ਼ੀ ਆਏ ਚੱਲ ਗਏ ਮੈਂ ਕਿਹਾ Grocery ਲੈ ਕੇ ਆਣੀ ਆਂਗੀ ਭੱਜ ਲੋ
ਮੈਂ ਮੈਨੂੰ ਕਿਹੜਾ ਦੱਸ ਕੇ ਜਾਂਦੇ ਹੁੰਦੇ ਆ ਵੀ ਮੈਂ ਇਹ ਗੱਪ ਮਾਰੀ ਨੇ ਇਹਦਾ ਕੁਛ ਵੀ ਧਿਆਨ ਚ ਨਹੀਂ ਦੇਣਾ। ਹਾਂ। ਬੱਸ ਬੱਸ ਗਈ ਗਈ ਚਲੋ ਚਲੋ। ਬਲੌਗ ਦੇ ਚੱਕਰ ਵਿੱਚ ਸਾਡੀ ਬੱਸ ਲੰਘ ਚੁੱਕੀ ਆ ਤੇ
ਇਹ ਸਿਰਫ ਮਨਪ੍ਰੀਤ ਤੇਰੀ ਵਜ੍ਹਾ ਨਾਲ ਹੋਇਆ ਸਿਰਫ ਤੇਰੀ ਵਜ੍ਹਾ ਨਾਲ ਵੀ ਕੰਮ ਢੰਗ ਦਾ ਕਰ ਲਿਆ ਕਰ ਤੂੰ Vlog ਘਰੇ ਵੀ ਬਹਿ ਕੇ ਬਣ ਜਾਂਦੇ ਆ
ਕਿਉਂ? ਕਿਉਂ? ਸਾਡੀ ਬੱਸ ਲੰਘ ਗਈ ਬਸ ਥੋੜੀ ਜੀ ਵਿੱਥ ਤੋਂ।
ਨਹੀਂ ਫਿਰ ਬਣਾਉਣਾ ਇੱਥੇ ਜ਼ਰੂਰੀ ਸੀਗਾ।
ਬਣਾਉਣਾ ਜ਼ਰੂਰੀ ਸੀਗਾ।
ਜਾ ਤੂੰ ਗਾਲਾਂ ਨਾ ਦੇ ਬਲੌਗ ਪਿੱਛੇ ਨਾਲ।
ਹੁਣ ਬੈਠੀ ਰਹਿ ਬੈਠੀ ਰਹਿ ਹੁਣ ਉਰੇ।
ਚੱਲ ਕੋਈ ਨਾ ਆ ਜੂਗੀ। ਆਉਂਦੀ ਜਾਂਦੀ ਰਹੂ ਬਸ।
ਹੁਣ ਆਊਗੀ ਦੇਖਾਂ ਮੈਂ ਕਿੰਨੇ ਰੋ ਪਿੱਛੇ 54 ਤੇ ਆ ਜਿਹੜੇ ਆ ਦੇਖ ਟਾਈਮ ਲਿਖਿਆ ਹੁੰਦਾ
ਆਊਗੀ। ਗੱਲ ਕਰੇ ਥੋੜੀ ਜਿਹੀ ਨਾ ਇੱਥੇ ਬੱਸ ਥੋੜੇ ਥੋੜੇ ਮਤਲਬ ਜ਼ਿਆਦਾ ਟਾਈਮ ਲੈਂਦੀ ਹੈ ਇੱਥੇ ਆਉਣ ਨੂੰ। ਇਹ ਹੈਗਾ 68 ਐਵਨਿਊ 152 ਸਟਰੀਟ ਤੇ ਇਦਾਂ ਦੇ ਮਤਲਬ ਟਾਈਮ ਟੇਬਲ ਲੱਗੇ ਪਏ ਹੁੰਦੇ ਆ ਬੱਸ ਸਟੈਂਡ ਤੇ ਮਤਲਬ ਆਪਾਂ ਇੱਥੇ ਦੇਖ ਸਕਦੇ ਹੁੰਦੇ ਆ ਵੀ ਕਿਹੜੀ ਬੱਸ
ਬੈਕ ਕੈਮਰਾ ਕਰ ਇਹਦਾ। ਹੁਣ 6:55 ਹੋ ਗਏ ਸੋ ਅੱਜ ਮੰਡੇ ਟੂ ਫਰਾਈਡੇ ਆ 375 ਹੁਣ 6 651 ਤੇ ਲੰਘ ਗਈ ਕੁੜੀਏ 4 ਮਿੰਟ ਪਹਿਲਾਂ 6 7 23 ਤੇ ਆਊ ਹੁਣ।
ਠੀਕ ਆ। ਮਤਲਬ ਇੱਥੇ ਥੋੜਾ ਲੇਟ ਆਉਂਦੀਆਂ ਨੇ ਪਰ ਸਾਡੇ ਉਧਰ ਜਿੱਧਰ ਅਸੀਂ ਰਹਿੰਦੇ ਆ ਉਧਰ ਟਾਈਮ ਟੂ ਟਾਈਮ
ਤੇ 655 ਇੱਥੇ ਲੈ ਆ ਵੀ ਲੰਘ ਗਈ 7 19 ਤੇ ਆਊ ਹੁਣ।
ਤੇ ਵੀ ਆਪਣੇ ਕੋਲ ਇੱਕ ਟ੍ਰਾਂਜ਼ਿਟ ਐਪ ਵੀ ਡਾਊਨਲੋਡ ਕਰੀ ਹੁੰਦੀ ਆ ਉਹ ਤੇ ਵੀ ਆਪਾਂ ਦੇਖ ਸਕਦੇ ਹੁੰਦੇ ਆ ਵੀ ਕਿੰਨੇ ਵਜੇ ਲਾਸਟ ਆ ਜਾਂ ਕਿੰਨੇ ਵਜੇ ਆਊਗੀ ਠੀਕ ਆ।
ਉਹ ਵਿਦਆਊਟ ਨੈਟਵਰਕ
ਹਾਂ। ਤੇ ਪਰ ਇਹਦੇ ਕੋਲ ਹੀ ਖੜਨਾ ਪੈਂਦਾ ਨਹੀਂ ਬੱਸ ਵਾਲੇ ਬੱਸ ਖੜਾਉਂਦੇ ਨਹੀਂ ਜੇ ਉੱਥੇ ਬੈਠੇ ਰਹਿ ਜਾਈਏ ਬੱਸ ਲੰਘਾ ਕੇ ਲੈ ਜਾਂਦੇ ਆ ਇੰਨੀ ਵੱਡੀ ਬੇਇੱਜ਼ਤੀ ਹੁੰਦੀ ਆ ਅਰਸ਼।
ਹੋਰ?
ਜਿਹੜਾ ਇੱਥੇ ਖੜ ਗਿਆ ਬਸ ਫੇਰ ਰੁਕੂ ਬਸ ਨਹੀਂ ਰੁਕਦੀ ਨਹੀਂ
ਹੋਰ ਅਸੀਂ ਮੈਂ ਜਦੋਂ ਭੱਜ ਕੇ ਉਰੇ ਕੋਲੇ ਆ ਗਈ ਸੀ ਫੇਰ ਵੀ ਨੀ ਬੱਸ ਰੁਕੀ ਭੱਜ ਗਿਆ।
ਖੜਾਉਂਦੇ ਨਹੀਂ ਵਿੱਗੇ ਹਾਂ ਹਾਂ।
ਕਹਿੰਦਾ ਮੈਂ ਨਹੀਂ ਰੋਕਦਾ ਕੀ ਕਰ ਲੂ ਜਿਹੜਾ ਕੁਛ ਕਰਨਾ।
ਤੇ ਹੁਣ ਅਸੀਂ ਜਾ ਰਹੇ ਹਾਂ ਸਿੱਧਾ ਘਰੇ ਜੇ ਤਾਂ ਸਾਨੂੰ ਰਾਹ 'ਚ ਫੋਨ ਆ ਗਿਆ ਵੀ ਹਾਂ ਲੈ ਕੇ ਆਉਣੀ ਆ ਗਰੋਸਰੀ ਫੇਰ ਤਾਂ ਅਰਸ਼ ਜਾਵਾਂਗੇ। ਨਹੀਂ ਫੇਰ ਅਸੀਂ ਜਾ ਰਹੇ ਹਾਂ ਘਰੇ ਬਈ।
ਲੈ ਖੜ ਜਾ ਹੁਣ ਕੇਰਾ ਕੇਰਾ ਯਾਰ ਫਰਜ਼ ਬਣਦਾ ਲਾਸਟ ਲਾ ਲੈਣੀ ਫੋਨ ਮੈਂ ਮੁੜ ਕੇ ਨੀ ਦੁਬਾਰਾ ਲਾਉਂਦੀ ਉਹਨੂੰ ਹਾਂ ਸਿੱਧਾ ਬਸ।
ਫੋਨ ਲਾ ਲਾ ਹਾਂ ਫੋਨ ਲਾ ਲਾ। ਇੱਕ ਵਾਰ ਫੋਨ ਲਾ ਕਿ ਆਉਣਾ ਕਿ ਨਹੀਂ। ਕਿਉਂਕਿ ਵੀ ਸਾਥੋਂ ਨਹੀਂ ਚੱਕ ਲਿਆ ਜਾਂਦੀ ਇੰਨੀ ਭਾਰੀ।
ਮੈਂ ਤਾਂ ਨਹੀਂ ਚੱਕਦੀ ਵੀ ਐਤਕੀਂ ਕਹਿ ਤਾ ਮੈਂ ਤਾਂ ਹੂੰ ਹੂੰ।
ਜਾ।
ਕਿਉਂਕਿ ਹਰ ਇੱਕ ਵਾਰ ਮੈਂ ਨਹੀਂ ਲੈ ਕੇ ਆਉਂਦੀ।
ਜਾ ਮਾਂ। ਚੱਲ ਫੋਨ ਕਰਕੇ ਦੇਖ ਕੀ ਕਹਿੰਦੇ ਆ ਫਿਰ ਨਹੀਂ ਆਪਾਂ ਸਿੱਧਾ ਘਰੇ ਚੱਲਦੇ ਆ ਬਸ ਇੱਥੋਂ।
ਪਹਿਲੀ ਵਾਰ ਤਿੰਨ ਵਾਰ ਲੈ ਕੇ ਆਈ ਹਾਂ ਚੱਲ ਦੇਖਦੇ ਆ ਕੀ ਕਹਿੰਦਾ ਕਿੰਨਾ ਇੱਕ ਮਿੰਟ ਹੋਇਆਗਾ ਉਹ ਕਹਿੰਦਾ 152 ਤੇ ਉਤਰ ਜਿਓ
ਲੋ ਜੀ ਨਵੀਂ ਅਪਡੇਟ ਮਿਲੀ ਅਰਸ਼ ਜੀ ਤੋਂ। ਦੱਸੋ ਦੁਬਾਰੇ ਦੱਸੋ ਅੱਧੀ ਸੁਣੀ ਗਈ ਅੱਧੀ ਸੁਣੀ ਨਹੀਂ ਗਈ।
ਹੁਣੀ ਇੱਕ ਮਿੰਟ ਪਹਿਲਾਂ ਮੈਂ ਕਾਲ ਕਰਕੇ ਹਟੀ ਆਂ ਪਰਮਵੀਰ ਨੂੰ ਤੇ ਉਹ ਕਹਿੰਦਾ ਮੀਨਸ 152 ਤੇ ਉਤਰ ਜਿਓ ਮੈਂ ਵੀ ਉੱਥੇ ਉਤਰੂੰਗਾ ਆਪਾਂ ਇਕੱਠੇ ਸਾਰੇ ਚੜਾਂਗੇ ਵਾਲਮਾਰਟ ਚ ਜਾਂਦੇ ਆ ਫਿਰ ਦਿਖਾਵਾਂਗੇ ਤੱਕ ਅਸੀਂ ਕਿੱਦਾਂ ਗਰੋਸਰੀ ਸ਼ਾਪਿੰਗ ਕਰਦੇ ਆ
ਹੂੰ ਹੂੰ ਹੂੰ। ਚਲੋ, ਅਸੀਂ ਫਿਰ ਹਾਂ। ਗਰੋਸਰੀ ਕਰਦੇ ਆਂ ਠੀਕ ਆ? ਉੱਥੇ ਜਾ ਰਹੇ ਹੁਣ ਸਿੱਧਾ। ਆਈ ਉੱਠ ਕੇ ਆ ਗਿਆ।
ਇਹਨੂੰ ਕਰਨ ਦੇ ਲੱਛਣ
ਚੱਪਲਾਂ 'ਚ ਤੇ ਠੰਡ ਇੰਨੀ ਹਵਾ ਚੱਲੀ ਜਾਂਦੀ ਤੈਨੂੰ ਠੰਡ ਨੀ ਲੱਗਦੀ ਬਈ?
ਆ ਠੰਡ ਲੱਗਦੀ ਠੰਡ ਮੰਮੀ ਠੰਡ ਲੱਗਦੀ
ਕਿਉਂ ਨੀ ਲੱਗਦੀ?
मैं मर दूं
ਮਰਨਾ ਇਹ
ਹੈ? ਤੇ
मैं मर
ਜਿਹਦੇ ਜਿਹਦੇ ਨਾਲ ਮੈਂ ਟਿਕਟ ਨਹੀਂ ਹੁੰਦੀ ਸੀਗੀ ਉਹ ਆ
ਅਸੀਂ ਪਹੁੰਚ ਗਏ ਆਂ ਬਈ ਮਾਲ। ਦੇਖੋ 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 ਦੇਖੋ। ਚਲੋ ਬਈ ਸ਼ਾਪਿੰਗ ਚੱਲੀਏ ਗਰੋਸਰੀ ਕਰਨ।
ਹਾਂ ਚੰਡੀਗੜ੍ਹ ਵਾਲਾ
चंडीगढ़
ਚੰਡੀਗੜ੍ਹ
ਚਲੋ ਚਲੋ।
चलो वॉलमार्ट चलो यार
ਚੰਡੀਗੜ੍ਹੀਆ ਇਸਕਾ ਨਾਮ ਚੰਡੀਗੜ੍ਹੀਆ ਹੈ।
ਨਾ ਨਾ ਚੰਡੀਗੜ੍ਹ
शर्म तो नहीं आ रही ना चंडीगढ़ का नाम रखते हो ओह देख आंटियां क्या कर रही
ਕੀ ਨਾਮ ਆ ਤੇਰਾ? ਚੰਡੀਗੜ੍ਹੀਆ। ਲਓ ਜੀ ਪਰਮਵੀਰ ਸਿੰਘ ਆਏ ਬੈਠੇ ਨੇ। ਇੱਥੇ ਬੈਠਾ ਕੀ ਕਰਦਾ?
बस अनुभव सिंह बस्सी देख रहा था
ਹੁਣ ਤੂੰ ਸਾਡੇ ਨਾਲ ਨਹੀਂ ਚੜ੍ਹ ਸਕਦਾ ਸੀ ਬੱਸ ਤਾਂ ਲੰਘ ਗਈ ਹੁਣ।
हैं
ਬੱਸ ਤਾਂ ਲੰਘਾਤੀ ਤੂੰ।
क्यों
ਹੋ ਤੇ ਹੋ ਜਾਂਦੀ ਸਰੀ ਸੈਂਟਰ ਜਾਣਾ ਆਪਣੇ।
सरी थोड़ी जाना अपन ने डेढ़ सौ स्ट्रीट पर नहीं जाना
ਸਰੀ ਸੈਂਟਰ ਜਾਣਾ? ਕਿਹੜੀ 150 152 ਤੇ ਤਾਂ ਹੈਗਾ।
अरे हो आ गई चल
ਕੱਲ ਨੂੰ ਮੈਂ ਤਿੰਨ ਤੋਂ
152 ਤੇ ਕਿੰਨੀ ਆ ਗਈ?
पता नहीं कोई सी तो आई होगी।
ਚੱਲ ਠੀਕ ਆ ਚੰਗਾ।
ਰਾਤ ਨੂੰ ਨਾ।
ਮੈਨੂੰ ਨਹੀਂ ਲੱਗਦਾ ਬੱਸ ਆਈ ਆਪਣੀ। ਠੀਕ ਆ 502 ਆ ਗਈ। ਚਲੋ ਗਾਈਜ਼ ਅਸੀਂ ਜਾਂਦੇ ਆ ਵਾਲਮਾਰਟ ਚਲੋ ਬਈ ਚੱਲੀਏ।
अगर आप ऐसे स्टोर से बढ़ रहे हो ना
ਮਾੜਾ ਕੁਛ ਮਾੜਾ ਕੁਛ ਸਿੱਖਿਆ ਜਾਵੇ ਅਰਸ਼ ਇਧਰੋਂ ਮਿਸਟਰ ਪਰਮਜੀਤ ਪਰਮਵੀਰ ਪਰਮਵੀਰ ਤੋਂ।
कुछ नहीं तो आयरन चला
ਪੁੱਛ ਲੈ ਇੱਥੇ ਤਾਂ ਅੱਜ ਹੀ ਨਾ ਹਾਇਰ ਕਰ ਲੈਣਾ ਆਪਾਂ ਨੂੰ। ਜੌਬਲੈਸ ਕਿੱਡ
फिर फिर थोड़ी सी खुशी फील होगी इतने बड़े मॉल में लग रहेगा
ਜੌਬਲੈਸ ਕਿੱਡ ਆ ਫਿਰਦੇ ਆ।
ਮੈਂ ਆਪਣੇ ਕੀ ਲੈਣਾ ਦੋਨੋਂ
ਉਹ ਰਿਚ ਕਿੱਡ ਨੇ ਅਸੀਂ ਜੌਬਲੈਸ ਆ ਦੋਨੇ ਜਾਣੇ।
ਹਾਏ ਹਟ ਜਾ
ਹਨਾ ਬਈ? ਹਨਾ ਬਈ?
हम्म
ਕੀ ਲੈਣਾ
ਮੈਂ ਕਿਹਾ ਉਹ ਰਿਚ ਕਿੱਡ ਨੇ ਆਪਾਂ ਜੌਬਲੈਸ ਆ।
ਲੈ 40 ਲੱਖ ਤੰਨੇ ਲਾਇਆ ਹੋਇਆ ਤੇਰੇ ਚ ਕਿੱਡੇ ਮੈਨੂੰ ਪਤਾ ਸੀਗਾ
ਰਿਚ ਕਿੱਡ ਤੂੰ ਨੇ ਤੂੰ ਨੇ ਲਾਇਆ 40 ਲੱਖ?
ਲੈ ਮੇਰਾ ਤਾਂ ਸਾਰਾ ਹੀ ਅਹ, ਸਾਰਾ ਨਹੀਂ ਲਗਾ ਉਹ ਵੀ ਬਾਪੂ ਨੇ ਘਰ ਵੇਚਿਆ।
ਵਾਹ ਬੇਟੇ ਸਾਰੇ ਇੰਨਾ ਇੰਨਾ ਪੈਸਾ ਲਾ ਕੇ ਇੱਥੇ ਆਏ ਆ ਪਰ ਕੋਈ ਫਾਇਦਾ ਨਹੀਂ।
ਫੁੱਟਬਾਲ ਵਾਓ ਕਿਤਨੇ ਕੀ ਹੋਈ
ਅਰਸ਼ ਦੀ ਰਿਬੌਂਡਿੰਗ ਹੋਈ ਨੂੰ ਮਹੀਨਾ ਹੋ
ਨਹੀਂ ਪ੍ਰੋਡਕਟ
ਹਾਉ ਪਰਖ ਦਾ ਮੈਟ੍ਰਿਕਸ ਨਹੀਂ ਦੇਖ ਰਹੀ
ਗਿਆ ਤੇ ਪ੍ਰੋਡਕਟ ਹੁਣ ਦੇਖ ਰਹੀ ਆ।
मैट्रिक्स नहीं देख रही।
ਜੇ ਮਿਲ ਜਾਣ ਇਹ ਆ ਪਏ ਹੋਏ ਕੁੜ ਗਏ
ਜਦੋਂ ਵਾਲ ਖਰਾਬ ਹੋ ਗਏ ਹੁਣ ਦੇਖ ਰਹੀ ਹੈ।
गाइस ये मैट्रिक्स देख रही है? सर हम आप सामने।
ਮੈਟ੍ਰਿਕਸ ਥੋੜੀ ਆ ਉਹ ਮੈਟ੍ਰਿਕਸ
ਆ ਦੇ ਇਹਨਾਂ ਨੇ ਅੱਖਾਂ ਤਾਂ ਵਿੱਚ ਵੜਨਾ
ट्रेस में यूज़ कर ले मैट्रिक्स ज़रूरी यूज़ करना।
ਇਹ ਮੈਟ੍ਰਿਕਸ ਕਿੱਥੇ ਆ ਉਹੀ ਮਰੀ ਜਾਂਦੀ ਆ।
ਮਿਲ ਗਏ ਉਰੇ ਪਏ ਆ। ਕਿੰਨੇ ਦੇ ਆ 28 ਡਾਲਰ
ਇਹ ਪਾਗਲ ਹੋ ਗਈ ਪਾਗਲ ਹੋ ਗਈ ਥੋੜੀ ਜੀ ਪਹਿਲੀ ਵਾਰ ਦੇਖਿਆ।
Ma'am she is asking some
guys ਦੇਖੋ ਆ ਗਏ ਅਸੀਂ ਖਾਣ ਪੀਣ ਵਾਲੇ ਸੈਕਸ਼ਨ 'ਚ।
खड़ा मैं हूँ तूने तो चखना नहीं तूने तो ये बोलना हाँ इसे चखो उठाओ इसको उठाओ। ये करना है।
ਚਲੋ ਸਬਜ਼ੀਆਂ ਲੈਣੇ ਆ ਜੀ
ਇਹਨਾਂ ਨੂੰ ਖੁਦ ਨਹੀਂ ਸਮਝ ਆ ਰਿਹਾ ਵੀ ਲੈਣਾ ਕੀ ਆ।
चौल है क्या घर पे? कुछ नहीं है अगर ਤੁਹਾਨੂੰ पता नहीं पता नहीं
ਲੈਣਾ ਕੀ ਆ ਚੱਜ ਦੀ ਚੀਜ਼ ਚੱਕੀ ਓਏ।
ਦਹੀਂ ਦਹੀਂ ਇਹ ਨਹੀਂ ਦਹੀਂ ਲੈਣੀ ਓਏ ਆ
ਇਹ ਨਹੀਂ
दही ये वाली नहीं लेनी?
ਦਹੀਂ ਲੈ ਆਹ ਵਾਲੀ ਦਹੀਂ ਲੈ ਆਹ ਵਾਲੀ
बड़ी वाली लेनी है।
ਦੋ ਚੱਕ ਲੈ
ਦੋ ਲੈ ਵਾਲੀਆਂ
इसको हटा के ये ना ले ले।
ਫਿਰ ਅੱਧੀ ਕਿਸੇ ਨੂੰ ਆਉਂਦੀ ਹੈ ਕਿਸੇ ਨੂੰ ਨਾ ਆਉਂਦੀ ਨਹੀਂ
यस तो है रोने नहीं चाहिए एक मिनट। दो परसेंट। ये डेढ़ किलो की है।
ਇਹਨੂੰ ਥੋੜਾ ਜਿਹਾ ਜ਼ਿਆਦਾ ਪਤਾ ਇਹ ਬੰਦੇ ਨੂੰ ਵੀ ਇਹਦੇ ਵਿੱਚ ਕਿੰਨਾ ਪਰਸੈਂਟ ਕੀ ਆ ਕਿੰਨਾ ਪਰਸੈਂਟ ਕੀ ਆ ਫਿਰ ਜਿਹੜੀ ਸਹੀ ਹੋਊਗੀ ਚੀਜ਼ ਉਹ ਲੈ ਕੇ ਜਾਊ।
ये थ्री पॉइंट टू फाइव है।
ਆਹੀ ਲੈ ਲੈ ਤੂੰ।
इसी कर का तो वो स्वाद लगाओ दो परसेंट भाई तीन पॉइंट दो बजे पच्ची है।
ਏਦਾਂ ਆ।
ਇਹ ਸਵਾਦ ਆ ਇਹ ਖਾਧੀ ਵੀ ਆ।
यार तू एक बार ये वाली ट्राई कर ले। ये डेढ़ किलो की है ये सात सौ पचास ग्राम की है अपने को बार बार दिक्कत नहीं पड़ेगी आने की।
ਨਹੀਂ
ਸਸਤੀ ਕਿਹੜੀ ਪੈਂਦੀ ਆ ਤੂੰ ਐਂ ਦੇਖ।
और ये छुपाना है सामान ये सारा दिखाना नहीं हम लाए हैं।
ਕਿਆ?
हाँ बस तो ये हमने खानी है।
ਲੈ ਇਹ ਭੈਣੇ ਭਰਾਵਾ ਇਹ ਖਾ ਕੇ ਤੇ ਜਮਾਇਆ ਕਰਾਂਗੇ ਹੁਣ ਆਹੋ
ਬਸ ਫਿਰ ਇੱਕ ਲੈ ਚਲੋ। ਕਿੰਨੀਆਂ ਬਾਲ
ਬਸ ਇੱਕ ਲੈ ਲਾ ਜਮਾਵਾਂਗੇ ਇੱਥੇ ਆਪਾਂ
ये तो नहीं लेना हमने।
ਹੋਏ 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 ਹੋਏ।
बड़ी जानते हो हमारा दिक्कत नहीं हो पहले पटकी हुई थी कैमरा नहीं है क्या यहाँ पे? फरवरी सिक्सटीन तक ठीक है ये चलेगा।
ਦੁੱਧ ਦੀ ਬੋਤਲ ਫਟ ਆ ਕੀ ਕਰਤਾ ਪਰਮਵੀਰ ਨੇ?
ਦੁੱਧ ਆਪਾਂ ਹੋਰ ਪ- ਖੜ ਜਾ ਦੁੱਧ ਤੇ
ਲੱਡੂ ਖਾ ਲਓ ਗਾਈਸ ਲੱਡੂ ਖਾ ਲਓ ਜਿੱਦਾਂ ਲੱਡੂ ਲੈ ਚੱਲੇ।
अरे यार मत दिखा मेरे को तू दिखा दिया मेरे को खाने का दिल कर दिया। कार्ड तो मेरी बहन लगाई
ਆਈਸਕ੍ਰੀਮ ਖਾ ਲਓ।
ਪਹਿਲਾਂ ਤੈਨੂੰ
ਆਪਣਾ ਹੀ ਆ ਸਾਰਾ ਕੁਝ
क्रेडिट तेरा है तेरा ही लगेगा।
ਕ੍ਰੈਡਿਟ ਕਾਰਡ ਨਹੀਂ ਟੈਬ ਫੋਨ ਤੋਂ ਕਰਨਾ ਹੁੰਦਾ ਤੇ ਦੂਜੇ ਡੈਬਿਟ ਕਾਰਡ
मेरा फ़ोन है ही मैं पर्स नहीं लाया मैं सच्ची बता रहा हूँ।
ਲੈ ਕੇ ਆਇਆ ਕ੍ਰੈਡਿਟ ਕਾਰਡ ਬਈ ਮੇਰੇ ਕੋਲ ਕੁਛ ਨਹੀਂ।
ਹਾਏ ਬਈ ਇਹਦਾ ਧੱਕਾ ਯਾਰ
फिर तू ही करेगी ले कोई बात है
ਮੈਂ ਨਹੀਂ ਮੈਂ ਤਿੰਨ ਵਾਰ ਚਾਰ ਵਾਰ Grocery ਲੈ ਲਈ ਮੈਂ
तो ठीक है तेरे तो हिस्ट्री बन रही है क्या बात है ये? तेरे को पैसे नहीं मिले तेरे दिए हुए?
ਹੂੰ।
ਕ੍ਰੈਡਿਟ ਕਾਰਡ ਦੀ
पहले हाँ ना कर पैसे दिए मिले हुए कि नहीं?
ਮੈਂ ਮੇਰੀ ਗੱਲ ਤਾਂ ਸੁਣ ਲਾ।
ਮੈਂ ਮੈਂ ਕ੍ਰੈਡਿਟ ਕਾਰਡ ਨਹੀਂ ਚਲਾਉਂਦੀ
ਮੈਂ।
ओए आ लेना किसी ने।
ਇਹ ਬੱਦੂ ਘੱਟ ਕੁਛ ਨਾ ਲੈ।
ਚੱਜ ਦੀਆਂ ਚੀਜ਼ਾਂ ਜਿਹੜੀਆਂ ਮੇਨ ਚੀਜ਼ਾਂ ਨੇ ਜਿੰਨਾ ਵੀ ਨਾ ਸਰਦਾ ਨਹੀਂ ਉਹ ਚੀਜ਼ਾਂ ਲਓ ਐਵੇਂ। ਖਰਚੇ ਨਾ ਕਰੀ ਚੱਲੋ ਪਹਿਲੀ ਨੰਗ ਹੋਏ ਪਏ ਆ ਜੀਐਸਸੀ ਗਈ ਆ ਜਿੱਦਾਂ ਕਿੱਦਾਂ ਕਿ ਆਈ ਨਹੀਂ ਹਜੇ।
हमने दूध ले लिया अब हमें नहीं होना
ਆ ਪਿਆ ਪੈਂਟੀਨ ਪੈਂਟੀਨ ਕਰਦੇ ਫਿਰਦੇ ਨੇ।
ਇੱਥੇ ਦੇਖ ਲੈ ਮੈਟ੍ਰਿਕਸ ਮੇ।
ਹਾਏ ਨਹੀਂ ਇੱਥੇ ਨਹੀਂ ਮਿਲਦਾ ਮੈਟਰ।
ट्रेस में बोला था मैंने। ट्रेस में इंटरनेशनल ब्रांड है।
ਹੁਣ ਅਸੀਂ ਲੈ ਲੈ ਰਹੇ ਹਾਂ ਫਲ ਫਰੂਟ। ਉਲਟ ਪਾਸੇ ਜਾਈ ਜਾਂਦੇ ਆ ਉਹ।
नींबू है
ਔਰੇਂਜ।
बाबे की है।
ਦੇਖੋ ਗਾਈਜ਼ ਆ ਸਾਡੀ ਹੈਗੀ ਆ ਗਰੋਸਰੀ।
भाई तो जनरल बात है तो सीधा
ਮੇਰੇ ਕੋਲ ਸਿਰਫ ਆਹ ਬੋਟਲ ਆ ਕਿਉਂਕਿ ਮੈਂ ਵਲੌਗ ਬਣਾਉਣਾ ਸੀਗਾ ਤੇ ਇਹਨਾਂ ਕੋਲੇ ਆ ਇੰਨੇ ਇੰਨੇ ਬੈਗ ਨੇ।
तो कहते क्या करूंगा मन है।
ਹੁਣ ਅਸੀਂ ਜਾ ਰਹੇ ਹਾਂ ਘਰੇ। ਬੱਸ ਸਟਾਪ ਤੇ ਜਾ ਰਹੇ ਹਾਂ ਤੇ ਬਸ ਹੁਣ ਇੱਥੇ ਹੀ ਵਲੌਗ ਐਂਡ ਹੁੰਦਾ ਹੈਗਾ।
अच्छा वैसे बहुत लाइन लगे।
ਪਿਛਲਾ ਵਲੌਗ ਬਹੁਤ ਵਧੀਆ ਸੀ, ਤੁਸੀਂ ਨੇ ਮਤਲਬ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਦਿੱਤਾ ਤੇ ਇਸ ਨੂੰ ਵੀ ਦਿਓ। ਠੀਕ ਆ ਬਾਏ।